ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਬਾਈ ਸਾਡੀ ਸ਼ੁਰੂਆਤ ਹੁੰਦੀ ਹੈ ਪਤੰਗ ਉਡਾਣੇ ਤੇ। ਗੱਗੀ ਸਾਡਾ ਪਤੰਗ ਬਾਜੀ ਉਡਾਣ ਲਿਆ ਪਤੰਗ, ਉੱਡਦਾ ਉੱਡਦਾ ਪਤੰਗ ਹੀ ਟੁੱਟ ਗਿਆ ਬਾਈ।
ਤੈਂ ਹੀ ਤੋੜਿਆ।
ਮੈਂ ਕਿੱਥੇ ਤੋੜਿਆ?
ਲੈ ਤੈਂ ਹੀ ਤੋੜਿਆ।
ਉਹ ਨਹੀਂ ਨਹੀਂ, ਕਿਤੇ ਪਤੰਗ ਨਹੀਂ ਉੜਿਆ, ਨਹੀਂ ਨੇ ਪਤੰਗ ਹੀ ਪਾੜ ਤਿਆ। ਨਹੀਂ ਕਿਆ ਹੋਇਆ ਬਾਈ? ਕਾ ਪਰਨਾ ਚੈੱਕ ਕਰੋ ਬਾਈ, ਕੰਨਾਂ ਦੇ ਉੱਪਰ ਪਰਨਾ। ਸ਼ੋਕਰਾ ਕਹਿੰਦੇ ਬਿਨਾਂ ਨਾ ਇਹ ਪਰਨਾ।
ਉਹ ਮਾਰ ਜਿਹੜੀ ਫਿਲਮ ਨਹੀਂ ਹੁੰਦੀ ਇੱਕ।
ਇਹ ਲੈ ਲੈ ਭਈਆ ਬਹੁਤ ਤੇਜ਼ ਹੋ ਰਹੀ। ਹੁਣ ਤੱਕ ਕਿੰਨੇ ਪਤੰਗ ਵੱਡੇ?
ਮੈਂ ਮੈਂ ਹੀ ਵੱਡੇ ਹੋ ਵੀ ਤਿੰਨ।
ਤਿੰਨ ਪਤੰਗ ਵੱਡੇ।
ਤਿੰਨ।
ਮੈਂ ਹਰ ਗੱਗੀ ਨੇ ਮਿਲ ਕੇ ਵੱਡੇ ਤਿੰਨ ਪਤੰਗ।
ਉਹ ਤਾਂ ਕਿਹੜਾ ਮੈਂ ਸਾਰੇ ਸਾਰੇ ਵੱਡੇ।
ਤਾਂ ਵਢਾਈ ਆਪਣੇ ਆਪਦੇ ਪੁੱਛ ਲੈ ਤੂੰ। ਵਢਾਏ ਆ ਤੈਂ।
ਓਏ ਵੀਰ, ਤੇ ਗੱਟੂ ਤਾਂ ਦੇਖ, ਖਾਲੀ ਹੋ ਗਿਆ ਪੂਰਾ।
ਬਾਈ ਐਂ ਕਰਨਾ ਗੱਟੂ ਖਾਲੀ ਸਮਾਨਾ ਬਾਈ। ਬਾਕੀ ਹੁਣ ਬਾਈ ਹਵਾ ਨਹੀਂ ਚੱਲ ਰਹੀ, ਕੁਛ ਤਾਂ ਨਹੀਂ ਪਤੰਗ ਉੱਡ ਰਹੇ, ਨਹੀਂ ਪਹਿਲਾਂ ਬਹੁਤ ਪਤੰਗ ਉਡਾ ਗਏ ਹਮੇ। ਉਹ ਖੜਾ ਇੱਕ ਮਰਾੜੀ, ਉਹ ਪਰਾਂ ਕੋਠੇ ਆ, ਦਿਖਾਵਾਂ ਬਾਈ ਤੁਹਾਨੂੰ ਜ਼ੂਮ ਕਰਕੇ।
ਉਹ ਤਾਂ ਪਤੰਗ ਨਹੀਂ ਉੱਡਦਾ, ਦੋ ਘੰਟੇ ਹੋ ਗਏ ਉਹਨੂੰ।
ਉਹ ਦੇਖੋ ਬਾਈ, ਉਹ ਉਡਾ ਰਹੇ ਨੇ ਦੋ ਜਣੇ। ਉਹਤੇ ਬਾਅਦ ਜ਼ੂਮ ਨਹੀਂ ਹੋ ਸਕਦਾ ਹੈ। ਤੋਤਾ ਆਪਣਾ ਵੀਰ, ਹੁਣ ਵੀ ਕਿੱਦਾਂ ਟਾਈਮ ਹੋ ਗਿਆ ਪਤੰਗ ਲਾਉਂਦੇ ਨੂੰ।
ਦਾਦਾ ਦੇ।
ਬਾਕੀ ਬਾਈ ਗੱਗੀ ਹਾਂ ਪਾਣੇ ਵਿੱਚ
ਆ ਸਾਰੇ ਵੱਡੇ ਪਹਿਲਾਂ ਵੀ।
ਆ ਜਾ ਫਿਰ ਤੂੰ।
ਡਾਲਾ ਹੁਣ ਪਤੰਗ।
ਹਰ ਜਿਹਨੇ ਕੋਠੇ ਪਾ ਗੰਦ ਪਾਇਆ ਉਹੀ ਚੱਕੂਗਾ ਪੁੱਤ।
ਵਿਸ਼ਵਾਸ ਕੀ ਡੋਰ ਆ ਹੁਣ।
ਆਹ ਦੇਖ ਲੈ ਡੋਰ ਕਿੰਨੀ ਪੈਰਾਂ ਫਸੀ ਵੀ।
ਦੋ ਅਗਲੇ ਫਿਰ ਘੁੰਮ ਕਾਤੇ ਰਿਹਾ।
ਡਾ ਤੂੰ ਆਪ ਰਿਹਾ, ਕਹਿ ਰਿਹਾ ਵਿਸ਼ਵਾਸ ਕੀ ਡੋਰ ਹੈ, ਵਿਸ਼ਵਾਸ ਦੇਖ ਲੈ।
ਕਿਹਨੇ ਕਿਹਨੇ ਫਾੜਿਆ ਪਤੰਗ ਦੱਸੀ?
ਮੈਂ
ਹਾਂ।
ਨਾ ਤਾਂ ਲੈ
ਨਾ ਲਿਆ।
ਉਹ ਦਿਖਾਈ ਡੋਰ ਜਿਹੜੀ ਸਵੇਰ ਸਵੇਰ ਲੈ ਕੇ ਆਇਆ ਬਾਈ। ਗੱਗੀ ਨਾਲ ਸਵੇਰ ਸਵੇਰੇ ਆਪਣੇ ਨਾਨਕੇ ਤੇ ਜਾ ਕੇ ਡੋਰ ਲੈ ਕੇ ਆਇਆ ਗੱਟੂ, ਐਵੇਂ ਝੜਖੜੀ ਵਿੱਚ ਚੜਾਈ। ਐਨੀ ਕੱਚੀ ਡੋਰ ਹੈ ਨਾ ਬਾਈ, ਹੱਥ ਮਾ ਫੜੇ ਤੇ ਵੀ ਟੁੱਟ ਰਹੀ ਹੈ, ਵਲ ਪੈਣੇ ਤੇ ਬਾਈ ਔਰ ਹੀ ਰੱਖੀ। ਬਾਕੀ ਗੱਗੀ ਹੁਣ ਉਡਾਉਣ ਲੱਗਾ ਪਤੰਗ। ਗੱਗੀ ਚੜੂਗਾ ਪਤੰਗ ਕਿ ਨਹੀਂ? ਪੋਸਟਮਾਰਟਮ ਪੋਸਟਮਾਰਟਮ ਚੱਲ ਰਿਹਾ ਬਾਈ ਪਤੰਗ ਦਾ, ਚੈੱਕ ਕਰੋ, ਤਿਲੀ ਟੁੱਟ ਗਈ। ਇਹਦੇ ਮੁੰਡਾ ਪੋਸਟਮਾਰਟਮ ਕਰਦਾ। ਇਹ ਬਾਲ ਬਾਈ, ਬਾਲ ਚੈੱਕ ਕਰੋ ਨਾ, ਸ਼ੋਰੇ ਗੱਡੇ। ਆ ਦੇਖੋ ਨੈਤਿਕ, ਨੈਤਿਕ ਪਰਨਾ ਤਾਂ ਨੈਤਿਕ ਬਾਲ ਰੱਖ ਰਿਹਾ।
ਹੂੰ।
ਹੈਂ, ਇੱਧਰ ਦਿਖਾ ਮੂੰਹ ਫਿਰ ਆਪਣਾ, ਇੰਨਾ ਸੋਹਣਾ ਯਾਰ ਤੂੰ, ਤੇਰੇ ਵਰਗਾ ਸੋਹਣਾ ਨਹੀਂ ਕੋਈ।
ਹਾਂ।
ਜਿੰਨੇ ਪੁੱਤ ਕੋਠੇ ਵਾ ਕਿਆ ਨਿਆਣਾ ਗੱਲ ਲੜੀ ਯਾਰ ਤੂੰ।
ਉਹ ਦੇਖ ਚਾ- ਦੇ ਉਹ ਦੇਖ, ਅੱਠ ਅੱਠ ਤੱਕ ਗਿਆ।
ਹਾਂ
ਦੇਖ ਦੇਖ, ਜਿਹੜਾ ਗੱਟੀ ਗੱਗੀ ਗੱਗੀ ਲੈ ਕੇ ਆਇਆ ਆਹ ਅੱਠ ਆ ਸੱਦੀ ਹੈ, ਠੀਕ ਹੈ।
ਹੂੰ ਇਹ ਗਿਆ ਸੱਦੀ ਇਹ ਆਈਬੋ ਆਈਬੋ ਸੱਦੀ।
ਲੈ ਦੇਖ, ਲੈ ਅੱਠ ਵੱਡੇ, ਅੱਠ ਦੇਖ।
ਹੁਣ ਆ ਗਿਆ ਮੈਂ ਬੜੇ ਸਕੂਲਾਂ ਗੁੱਲੀ ਡੰਡਾ ਖੇਡਣਾ। ਆਹ ਵੇਖੋ ਗੁੱਲੀ ਡੰਡਾ।
ਚਲੋ।
ਬਾਕੀ ਨੈਤਿਕ ਮੇਰੇ ਗੱਲ ਮੋਢੀ ਬਣਿਆ ਬਾਈ ਵਿੱਤੀ ਮਾਂ। ਬਾਕੀ ਸਾਡਾ ਵੀਰ ਆ ਜਿਹਨੇ ਬਾਈ ਮੈਨੂੰ ਹੁਣ ਤੱਕ ਸਪੋਰਟ ਕਰਿਆ, ਇਸ਼ੂ ਵੀਰਾ। ਬਾਈ ਕਾ ਚੈਨਲ ਬਾਈ ਸਬਸਕ੍ਰਾਈਬ ਕਰੋ, ਪੁਆਧ ਕਾ ਮਾਹੌਲ, YouTube ਪਾ ਵੀ ਇੰਸਟਾਗ੍ਰਾਮ ਪਾ ਵੀ, ਹਨਾ ਬਾਈ?
ਕਰੋ ਬਾਈ ਕਰੋ।
ਬਾਕੀ ਬਾਈ ਹੁਣ ਖੇਡਣ ਲੱਗੇ ਵਿੱਤੀ। ਉਹ ਚੱਲ ਆਪਣੀ ਟੀਮ ਉਧਰ ਦੇ ਯਾਰ, ਮਾਰੀ ਵਾਰੀ ਹੈ।
ਤੂੰ ਨਾਤੀ ਕਿਟੀ ਮਾ।
ਦੇਖੀ ਵੀ ਵੀ ਵੀਰੇ ਬੀਤੀ ਪੜਨਾ ਤਿਆਰ।
ਕੋਈ ਨਹੀਂ ਪੁੱਤ, ਬੰਦੇ ਮਾਰੇ ਗਲੇ ਵੀ ਧਾਕੜ ਹੈ। ਆ ਬੰਦਾ ਪਛਾਣਾ ਬਾਈ ਕਿਹੜਾ ਗਾ ਪਾਰਟ ਵਨ ਵਾਲਾ ਬਾਈ, ਦੱਸ ਦੇ ਪਾਰਟ ਟੂ ਕਰ ਸ਼ੂਟ ਕਰਨਾ ਬੰਦੇ ਕੇ।
ਕੱਲ ਨੂੰ ਆਉਂਗਾ ਬਾਈ, ਕੱਲ ਨੂੰ।
ਕੱਲ ਨੂੰ ਪਾਰਟ ਟੂ ਆਊਗਾ ਬਾਈ। ਚਲੋ ਬਾਈ, ਓਕੇ ਬਾਈ, ਹੁਣ ਕਰਨਾ ਗੇਮ ਸਟਾਰਟ।
ਫੋਰਤੀ।
ਪੋਰਤੀ ਪੋਰਨ ਵਾ
ਢਾਈ ਸਾਲ ਹੋ ਗਏ, ਢਾਈ ਸਾਲ ਹੋ ਗਏ ਗੁੱਲੀ ਡੰਡਾ ਛੱਡੇ ਨੂੰ। ਦੁਬਾਰੇ ਅੱਜ ਟੂਰਨਾਮੈਂਟ ਲੱਗ ਰਿਹਾ ਪਿੰਡ ਮਨੌਲੀ ਮਾ, ਦੋ ਹਜ਼ਾਰ ਪੱਚੀ ਦਾ ਲਾਸਟ ਟੂਰਨਾਮੈਂਟ ਹੈ।
ਪਹਿਲਾ ਪਹਿਲਾ ਪ੍ਰਾਈਜ਼ ਐਕਟਿਵਾ।
ਪਹਿਲਾ ਪ੍ਰਾਈਜ਼, ਪਹਿਲਾ ਪ੍ਰਾਈਜ਼ ਹੈ ਬਾਈ।
ਐਕਟਿਵਾ।
ਦੂਜਾ ਦੂਜਾ ਨਾ ਦੂਜਾ ਹੋਏ।
ਓਏ ਚੁੱਪ ਕਰ ਜਾਓ।
ਤੂੰ ਚੁੱਪ ਨਹੀਂ ਹੁੰਦੇ।
ਪਹਿਲਾ ਪ੍ਰਾਈਜ਼ ਹੈ ਬ੍ਰਾਂਡ ਨਿਊ ਐਕਟਿਵਾ ਬਾਈ।
ਹਾਂ ਬਾਈ, ਆਵੇ ਸਾਰਾ ਕੁਝ ਹੈ।
ਫੇਰ ਬਈਆਂ ਦਾ ਵੀਰ ਆ ਬਈ ਨਾ ਬੇੜੇ ਵਾਲੇ ਨਾ ਬਈ ਇਸਨੇ
ਕਰੋ ਬਾਈ ਆਊਟ।
ਆਊਟ ਹੈ, ਮੈਂ ਕਹਿ ਦਿੱਤਾ ਆਊਟ ਹੈ।
ਬਈ ਬਈਏ ਇਸਨੇ ਚੋਟੀ ਚੋਟੀ ਦੇ ਬਣਾਏ ਵੇ ਆ ਆਪਣੇ ਜਿਹੇ ਜਿਹੇ ਕੱਟੇ ਕੱਟੇ ਪਾਲੇ ਵੇ, ਇਸਨੇ ਤਾਂ ਕੱਟਿਆਂ ਨੂੰ ਵੀ ਸਿਖਾਇਆ ਵਾ।
ਯੋ ਇੱਕ
ਵਿੱਤੀ ਕਿੰਨੇ ਦਾ ਬਾਈ? ਪੰਜ ਸੌ ਵਿੱਤੀ ਹੈ, ਸ਼ੁਰੂਆਤ ਹੋ ਚੁੱਕੀ ਹੈ।
ਬਰੋਦੀ ਹੈਗਾ ਖਾਤਾ ਖਲਵਾ ਦਿਆ ਲਾਸਟ ਬੰਦੇ ਤੇ। ਮੈਂ ਸੋਚਿਆ ਚੱਲ ਖੇਲ ਲੈਣ ਦੇ ਕਿਤਾ ਵੀ ਸਾਲੇ ਗਾਉਣ ਲੱਗ ਗਏ। ਓਏ ਸਾਰਾ ਕੁਝ
ਬਈਏ ਦਾ ਇੱਕ ਟੱਲਾ ਰਹਿ ਗਿਆ, ਇਹਦਾ ਨਾਮ ਹੈ ਬਈਆ।
ਚੱਲ ਦੇ ਸੀ
ਤੀਹ ਲਏ ਬਾਈ ਆਪਾਂ ਨੇ, ਸ਼ੁਰੂਆਤ ਕਰਤੀ, ਖਾਤਾ ਖੋਲ ਦਿਆ,
ਨਾ ਕਿ ਲੈਣ ਦੋ।
ਉਹ ਆਰਕੈਸਟਰਾ ਬੈਠਿਆ।
ਬੰਦ ਕਰ ਦੇ।
ਜੀ ਆ ਦੇਖੋ ਆ ਬਈ, ਆ ਬਈਆਂ ਦਾ ਪੂਰਾ ਚੋਟੀ ਦਾ ਪਲੇਅਰ ਹੈ।
ਲੋ ਵੀ ਮਿੱਤਰੋ, ਹੁਣ ਆ ਗਈ ਮਾਰੀ ਟੀਮ ਕੀ ਵਾਰੀ। ਹੁਣ ਮਾਰੀ ਟੀਮ ਕੇ ਜਵਾਕ ਖੇਲ ਰਹੇ ਆ, ਇਹ ਵੀ ਉੜੀ ਜਾ ਰਹੇ ਆ, ਇਹ ਵੀ ਮਿੰਟੋ ਸਕਿੰਟੀ ਉੜ ਰਹੇ ਹੈਗੇ ਸਾਰੇ। ਬਰੋਦੀ ਪੂਰੇ ਟੈਟ ਹੋਈ ਖੜੇ ਆ, ਬਚ ਗਿਆ ਰਹਿ।
ਚੁੱਪ।
ਯੋ ਉਹ ਚੱਲ ਰਿਹਾ ਬਾਹਰ ਚੜ ਦੇ, ਪੀ ਚੱਲ ਪੀ ਚੱਲ, ਕੰਦ ਪਾਇਆ ਲੈ। ਹਜੇ ਤਾਂ ਮਾਰੀ ਵਾਰੀ ਆਈ ਉਹਦੀ, ਇਹਨਾਂ ਨੂੰ ਹੁਣੀ ਫੋਨ ਆਉਣ ਲੱਗ ਗਏ ਥੋੜਾ ਦਸਾਂ ਮਿੰਟਾਂ ਨੂੰ, ਪਤਾ ਨਹੀਂ ਇਹਨਾਂ ਗੱਲ ਕਿਆ ਬਣਨਾ।
ਦੇਖ ਸਕਦੇ ਹੋ ਜੀ ਤੁਸੀਂ।
ਯੋ ਗਿਰ ਗਈ ਆ ਗਿਆ ਗੁੱਲੀ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ ਯਾਰ।
ਪਾਂਦੇ ਰਹਿ ਇੱਕ ਅੱਧੇ ਦਾ ਸਿਰ ਉਧਰ ਨੂੰ ਮਾਰ, ਉਧਰ ਹੀ ਨੂੰ, ਕੋਈ ਚੱਕਰ ਨਹੀਂ, ਜਾਣ ਦੇ ਐਕਟਿਵਾ ਪਾਂਦੇ ਜਿਸ ਮਰਜ਼ੀ ਕੀ ਹੋਵੇ।
ਪਰ ਇੱਕ ਮਿੰਟ, ਐਕਟਿਵਾ ਛੱਡ।
ਉਹ ਮਾਰ ਚੱਲ, ਇਹ ਲੈ ਇੱਕ ਤਾਂ ਹੋ ਗਿਆ। ਮੈਨੂੰ ਲੱਗ ਰਿਹਾ ਯੋ ਮੈਚ ਸਿਰੇ ਤਾਂ ਜਾਣਾ ਨਹੀਂ, ਵੈਸੇ ਵੀ ਸਵਾਦ ਨੂੰ ਖੇਡ ਰਹੇ ਆ।
ਲੈ ਬਈ ਪੰਜਾਹ ਆ ਗਏ। ਓ ਭੇਜਾਂ ਤੈਨੂੰ।
ਜੀ ਬਾਈ, ਗੁੱਲੀ ਡੰਡਾ ਖੇਲਦੇ ਖੇਲਦੇ ਆਪਾਂ ਨੂੰ ਆ ਗਏ ਬਾਬਾ ਡੇਰੇ ਮਾ ਬਾਈ ਫੋਨ ਚਾਚੇ ਦਾ। ਚਾਚਾ ਕਹਿੰਦਾ ਭਾਂਡੇ ਲੈ ਕੇ ਆਣੇ ਵੀ ਆਓ ਜਲਦੀ। ਬਾਕੀ ਬਾਈ ਉਹ ਗੁੱਲੀ ਡੰਡਾ ਖੇਡ ਰਹੇ, ਮੈਂ ਹਰ ਕੀ ਚੱਲੇ ਡੇਰੇ ਵਾਂ ਨੂੰ ਭਾਂਡੇ ਲੈਣ। ਬਾਕੀ ਹੁਣ ਬਾਈ ਤੁਹਾਨੂੰ ਦਿਖਾਉਂਗੇ, ਤਿਆਰੀ ਚੱਲਦੀ ਡੇਰੇ ਕੀ। ਮਿਲਦੇ ਆਂ ਬਾਈ ਤੁਹਾਨੂੰ ਡੇਰੇ ਨੂੰ ਜਾ ਕੇ।